ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਜੋਗਾ। ਦੋਸਤੋ, ਜਿਹੜਾ ਲੋਕਾਂ ਦੇ ਮਸਲਿਆਂ ਨੂੰ ਲੈ ਕੇ ਸਰਕਾਰ ਵੱਲੋਂ ਇੱਕ ਲੋਕ ਅਦਾਲਤ ਲਗਾਈ ਲਗਾਈ ਜਾਂਦੀ ਹੈ, ਸਾਲ ਦੇ ਵਿੱਚ ਚਾਰ ਵਾਰ ਲੋਕ ਅਦਾਲਤ ਲਗਾਈ ਜਾਂਦੀ ਹੈ, ਤੇ ਇਹਦੇ ਸੰਬੰਧ ਤੇ ਜਿਹੜੀ ਹੁਣ ਲੋਕ ਅਦਾਲਤ ਕਦੋਂ ਲੱਗ ਰਹੀ ਹੈ, ਉਹਦੇ ਵਿੱਚ ਕਿਹੜੀ ਕਿਹੜੀ ਕੇਸ ਆ ਕਦੋਂ ਲੱਗ ਰਹੀ ਹੈ, ਉਹਦੇ ਵਿੱਚ ਕਿਹੜੀ ਕਿਹੜੀ ਕੇਸ ਆ ਸਕਦੇ ਆ, ਕਿਹੜੇ ਕਿਹੜੇ ਲਗਾ ਸਕਦੇ, ਕੀ ਕੀ ਚਾਹੀਦਾ, ਉਹ ਸਾਰੀਆਂ ਆਪਾਂ ਅਹ, ਜਿਹੜੀਆਂ ਗੱਲਾਂ ਲੈ ਕੇ, ਸਾਰੇ ਸਵਾਲਾਂ ਲੈ ਕੇ ਗੱਲ ਕਰਦੇ ਹਾਂ ਜੱਜ ਸਾਹਿਬ ਦੇ ਨਾਲ, ਰਾਵਲ ਸਾਹਿਬ ਦੇ ਨਾਲ। ਇਹ ਸਰ ਕਦੋਂ ਲਗਾਈ ਜਾ ਰਹੀ ਹੈ ਤੇ ਕਦੋਂ ਨੂੰ ਕੀ ਕਿਹੜੇ ਕਿਹੜੇ ਬੈਂਚ ਲੱਗਣੇ, ਕਿੱਥੇ ਕਿੱਥੇ ਲੱਗਣੀ ਹੈ? ਤੇ
ਇਹ ਅਜਨੋਹਾ ਸਾਹਿਬ ਨੇ ਜਿਹੜੀ ਸਾਡੀ ਥਰਡ ਲੋਕ ਅਦਾਲਤ ਲੱਗ ਰਹੀ ਹੈ, ਨੈਸ਼ਨਲ ਲੋਕ ਅਦਾਲਤ, ਇਹ ਚੌਦਾਂ ਨੌ ਦੋ ਹਜ਼ਾਰ ਚੌਵੀ ਨੂੰ ਲੱਗ ਰਹੀ ਹੈ।
ਜੀ। ਜੀ। ਜੀ।
ਇਹਦੇ ਵਿੱਚ ਜਿਹੜੇ ਪੈਂਡਿੰਗ ਕੇਸਿਸ ਵੀ ਆ ਜਾਣੇ ਤੇ ਟ੍ਰੈਫਿਕ ਚਲਾਨ ਵੀ ਆ ਜਾਣੇ ਤੇ ਜਿਹੜੇ ਪ੍ਰੀ ਲਿਟੀਗੇਟਡ ਮੈਟਰਸ ਵੀ ਆ ਜਾਣੇ, ਉਹ ਬੀ ਐਸ ਐਨ ਐਲ ਦੇ ਵੀ ਹੋ ਸਕਦੇ ਆ, ਐਸ ਬੀ ਆਈ ਬੈਂਕਾਂ ਦੇ ਵੀ, ਜਿਹੜੇ ਬੈਂਕ, ਸਾਰੀਆਂ ਬੈਂਕਾਂ ਦੇ ਹੋ ਸਕਦੇ ਆ, ਤੇ ਹੋਰ ਜਿਹੜੀਆਂ ਪਬਲਿਕ ਯੂਟਿਲਿਟੀ ਸਰਵਿਸਿਜ਼ ਦੇ ਰਿਗਾਰਡਿੰਗ ਵੀ ਮੈਟਰ ਜਿਹੜੇ ਉਹ ਇਸ ਨੈਸ਼ਨਲ ਲੋਕ ਅਦਾਲਤ ਵਿੱਚ ਟੇਕਨ ਅਪ ਹੋ ਸਕਦੇ ਆ।
ਜੀ। ਸਰ, ਕਿ ਕਿਹੜੇ ਕਿਹੜੇ ਕਿੱਥੇ ਕਿੱਥੇ ਲੱਗਣੀ ਹੈ ਜਿਹੜੀ ਲੋਕ ਅਦਾਲਤ, ਜ਼ਿਲ੍ਹਾ ਹੁਸ਼ਿਆਰਪੁਰ ਚ?
ਇਹ ਲੋਕ ਅਦਾਲਤ ਡਿਸਟ੍ਰਿਕਟ ਹੈੱਡਕੁਆਟਰ ਤੇ ਵੀ ਲੱਗਣੀ ਹੈ ਤੇ ਸਬ ਡਿਵੀਜ਼ਨਸ ਤੇ ਵੀ ਲੱਗਣੀ ਹੈ, ਗੜ੍ਹਸ਼ੰਕਰ, ਦਸੂਹਾ, ਮੁਕੇਰੀਆਂ।
ਤੇ ਸਰ, ਆਪਾਂ ਬਰੀਫ 'ਚ ਗੱਲ ਕਰੀਏ, ਕਿਹੜੇ ਕਿਹੜੇ ਲੋਕ ਇਹਦੇ ਵਿੱਚ, ਜਿਵੇਂ ਤੁਸੀਂ ਦੱਸਿਆ ਵੀ ਬੈਂਕਾਂ ਦੇ ਜਾਂ ਹੋਰ ਕਦਰ, ਮਤਲਬ ਕਿਹੜੇ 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 ਡਾਕੂਮੈਂਟ ਲੈ ਕੇ ਆਉਣੇ ਚਾਹੀਦੇ ਉਹਨਾਂ ਨੂੰ?
ਉਹਨਾਂ ਨੇ ਡਾਕੂਮੈਂਟ ਕੁਛ ਨਹੀਂ ਲੈਣੇ।
ਅੱਛਾ।
ਜਿਹੜੇ ਪ੍ਰੀ ਲਿਟੀਗੇਟਡ ਮੈਟਰਸ ਆ, ਉਹ ਸਾਨੂੰ ਬੈਂਕਰਸ ਬੈਂਕਾਂ ਨੇ ਸਾਨੂੰ ਭੇਜ ਦੇਣਾ, ਬੀ ਐਸ ਐਨ ਐਲ ਨੇ ਸਾਨੂੰ ਭੇਜ ਦੇਣਾ, ਐਲ I C ਨੇ ਸਾਨੂੰ ਭੇਜ ਦੇਣਾ, ਹੋਰ ਜਿਹੜੀਆਂ ਪ੍ਰਾਈਵੇਟ ਇੰਸਟੀਟਿਊਸ਼ਨ ਆ ਉਹ ਸਾਨੂੰ ਭੇਜ ਦੇਣਾ। ਉਸ ਉਹਨਾਂ ਦੇ ਸਮਨਸ ਸਾਡੀ ਅਦਾਲਤਾਂ ਵੱਲੋਂ ਉਹ ਜਾਣੇ ਆ, ਉੱਥੇ ਉਹਦੇ ਵਿੱਚ ਪਬਲਿਕ ਨੇ ਪੇਸ਼ ਹੋ ਕੇ ਆਪਣਾ ਮੈਟਰ ਮਿਊਚੁਅਲ ਅੰਡਰਸਟੈਂਡਿੰਗ ਨਾਲ ਸੈਟਲ ਕਰਕੇ ਡਿਸਪੋਜ਼ਲ ਕਰਵਾਉਣਾ।
ਸਰ, ਇਹਦੇ ਵਿੱਚ ਵਕੀਲ ਦੀ ਵੀ ਲੋੜ ਪੈਂਦੀ ਹੈ ਜਿਹੜਾ ਤੇ ਘੱਟ ਦੋਨੇ ਜਾਂ ਤੁਹਾਡੇ ਵੱਲੋਂ ਪ੍ਰੋਵਾਈਡ ਕਰਵਾਏ ਜਾਂਦੇ?
ਇਹ ਇਨਫੈਕਟ ਵਕੀਲ ਦੀ ਇਹਦੇ ਵਿੱਚ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਲੋਕੀ ਇਨ ਪਰਸਨ ਆਉਂਦੇ ਆ। ਇਹਦਾ ਨਾਂ ਹੀ ਨੈਸ਼ਨਲ ਲੋਕ ਅਦਾਲਤ ਹੈ ਤੇ ਲੋਕਾਂ ਦੀ ਸੁਣ ਕੇ ਹੀ ਇਹਦੇ ਵਿੱਚ ਫੈਸਲਾ ਕੀਤਾ ਜਾਂਦਾ ਹੈ।
ਤੇ ਇਹਦੇ ਵਿੱਚ ਜੱਜਸ ਦੇ ਬੈਂਚ ਜਿਹੜੇ ਆ, ਅਹ, ਉਹ ਹਰ ਜਗ੍ਹਾ, ਤਿੰਨਾਂ ਜਗ੍ਹਾ ਤੇ ਜੱਜਸ ਬਹਿੰਦੇ ਆ ਜਾਂ?
ਜੀ, ਇਹ 'ਚ ਜੰਜੂਹਾ ਸਾਹਿਬ ਤਿੰਨਾਂ ਜਗ੍ਹਾ ਤੇ ਬੈਂਚ ਲੱਗਣੇ ਆ, ਚਾਰਾਂ ਜਗ੍ਹਾ ਤੇ, ਦਸੂਹਾ, ਗੜ੍ਹਸ਼ੰਕਰ, ਦਸੂਹਾ, ਮੁਕੇਰੀਆਂ ਤੇ ਆਪਣੇ ਹੁਸ਼ਿਆਰਪੁਰ, ਇਹ ਤੇ ਚਾਰਾਂ ਜਗ੍ਹਾ ਤੇ ਬੈਂਚਸ ਲੱਗਣੇ ਤੇ ਉਹ ਬੈਂਚ ਬੈਂਚ ਦੀ ਗਿਣਤੀ ਇੱਕ ਕੇ ਕੋਰਟ ਦੇ ਵਿੱਚ ਮਿਨੀਮਮ ਪੰਜਾਹ ਕੇਸਿਸ ਹੋਣੇ ਚਾਹੀਦੇ ਆ, ਤਾਂ ਉਸ ਅਦਾਲਤ ਦਾ ਬੈਂਚ ਮਾਨਯੋਗ ਸੈਸ਼ਨ ਜੱਜ ਸਾਹਿਬ ਵੱਲੋਂ ਉਹਨਾਂ ਦੀਆਂ ਜੋ ਵੀ ਹਦਾਇਤਾਂ, ਉਹਦੇ ਅਕੋਰਡਿੰਗ ਅਸੀਂ ਬੈਂਚ ਲਗਾਉਂਦੇ ਹਾਂ।
ਚਾਰ ਜਗ੍ਹਾ। ਹੁਸ਼ਿਆਰਪੁਰ। ਜੀ। ਇਹ ਸਰ, ਜਦੋਂ ਬੈਂਚ ਲੱਗਦੇ ਆ, ਸੈਸ਼ਨ ਜੱਜ ਸਾਹਿਬ ਇਹਨਾਂ ਦੀ ਚੈਕਿੰਗ ਕਰਦੇ ਜਾਂ ਸੈਸ਼ਨ ਜੱਜ ਸਾਹਿਬ ਵੀ ਵਿੱਚ ਬੈਠਦੇ ਆ?
ਇਹ ਸੈਸ਼ਨ ਜੱਜ ਸਾਹਿਬ ਦੀ ਡਿਸਕ੍ਰਿਸ਼ਨ ਤੇ ਆ, ਉਹ ਐਸੀ ਚੈੱਕ ਕਰਦੇ ਆ, ਰੂਟੀਨ ਦੇ ਵਿੱਚ ਇਹਨਾਂ ਬੈਂਚਸ ਦੇ ਵਿੱਚ ਗੇੜਾ ਮਾਰਦੇ ਆ ਤੇ ਉਹਦੇ ਨਾਲ ਦੇ ਨਾਲ ਮੈਂ ਹੁੰਦਾ ਤੇ ਇਹਨਾਂ ਦੀ ਜੋ ਵਰਕਿੰਗ ਅਸੀਂ ਜੱਜ ਸਾਹਿਬ, ਸੈਸ਼ਨ ਜੱਜ ਸਾਹਿਬ ਸਾਨੂੰ ਦੇਖਦੇ ਆ।
ਸਰ, ਅ, ਜਿਸ ਤਰ੍ਹਾਂ ਇਹ ਤੁਹਾਡੀ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਕੋਈ ਕੇਸ ਲੱਗਦਾ ਹੈ ਤੇ ਉੱਥੇ ਫਾਈਨਲ ਹੋ ਜਾਂਦਾ, ਉਹਦੀ ਅੱਗੇ ਕੋਈ ਦਲੀਲ, ਅਪੀਲ?
ਇਸ ਕੇਸ ਨੈਸ਼ਨਲ ਲੋਕ ਅਦਾਲਤ ਵਿੱਚ ਜੋ ਵੀ ਫੈਸਲਾ ਹੋ ਜਾਂਦਾ, ਉਹਦੀ ਕੋਈ ਅੱਗੇ ਕੋਈ ਦਲੀਲ ਜਾਂ ਅਪੀਲ ਨਹੀਂ ਹੁੰਦੀ, ਕਿਉਂਕਿ ਇਹ ਫੈਸਲਾ ਹੀ ਮਿਊਚੁਅਲ ਅੰਡਰਸਟੈਂਡਿੰਗ ਦੇ ਨਾਲ ਹੁੰਦਾ ਹੈ।
ਮੈਂ ਦੋਨਾਂ ਧਿਰਾਂ ਦੇ ਨਾਲ ਸਹਿਯੋਗ ਦੇ ਨਾਲ, ਸਹਿਮਤੀ ਦੇ ਨਾਲ ਫੈਸਲਾ ਹੋਣ ਕਰਕੇ ਇਹਨਾਂ ਦੀ ਕੋਈ ਅੱਗੇ ਦਲੀਲ ਅਪੀਲ ਨਹੀਂ ਹੁੰਦੀ।
ਜੀ।
ਤੇ ਇਹ ਚੌਦਾਂ ਸਤੰਬਰ ਨੂੰ ਜਿਹੜੀ ਲੱਗ ਰਹੀ ਹੈ ਤੇ ਚਾਰ ਬੈਂਚ ਲੱਗਣਗੇ ਜਿਹਦੇ ਵਿੱਚ, ਹਨਾ, ਚਾਰ
ਚੌਦਾਂ ਸਤੰਬਰ ਨੂੰ ਲੱਗ ਰਹੀ ਹੈ। ਹਾਂ, ਚਾਰ ਜਗ੍ਹਾ ਬੈਂਚ ਲੱਗਣਗੇ। ਹਾਂ, ਬੈਂਚ ਤਾਂ ਗਿਣਤੀ ਜ਼ਿਆਦਾ ਹੋ ਸਕਦੀ ਹੈ।
ਤੇ ਜਿਹੜੇ ਚਾਰ ਜਗ੍ਹਾ ਸੁਣਵਾਈ ਹੋਈ ਜਾਊਗੀ ਇਹਨਾਂ ਤੇ ਵੀ ਘੱਟ ਤੋਂ ਘੱਟ ਪੰਜਾਹ ਤੋਂ ਉੱਪਰ ਜਿਹੜੇ ਕੇਸ ਜਿਹੜੇ ਹੋਣੇ ਚਾਹੀਦੇ ਆ।
ਜੀ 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 ਉਹ ਇੱਕ ਬੈਂਚ ਦੇ ਵਿੱਚ ਮਿਨੀਮਮ ਹੋਣਾ ਚਾਹੀਦਾ।
ਤੇ ਸਰ, ਇਹ ਮਤਲਬ ਜਿਹੜਾ ਕਿੰਨੇ ਕੁ ਪੈ ਜਿਹੜੇ ਫਾਈਨ ਵਗੈਰਾ ਜਿਹੜੇ ਹੋ ਜਾਂਦੇ ਆ, ਜਿਹੜੀ ਇਹਨਾਂ ਦੇ ਵਿੱਚ ਉਹ ਹੁੰਦੀ ਆ, ਉਹ ਜਿਹੜੀ ਇਹਦੇ ਵਿੱਚ ਗੱਲ ਅਸੀਂ ਗੱਲ ਕਰਦੇ ਆ, ਜਿਹੜੀ ਫਾਈਨ ਵਗੈਰਾ ਹੁੰਦਾ ਹੈ, ਕਿੰਨਾ ਮਿਨੀਮਮ ਤੋਂ ਮਿਨੀਮਮ ਜਿਹੜੇ ਕਿਸੇ ਗੱਲ ਦੀ ਅਸੀਂ ਗੱਲ ਕਰ ਸਕਦੇ ਹਾਂ?
ਇਹ ਜਨੋਹਾ ਸਾਹਿਬ ਫਾਈਨ ਜੱਜ ਸਾਹਿਬ ਦੀ ਡਿਸਕ੍ਰਿਸ਼ਨ ਤੇ ਡਿਪੈਂਡ ਕਰਦਾ। ਟ੍ਰੈਫਿਕ ਚਲਾਨ ਜਿਸ ਤਰ੍ਹਾਂ ਤੇ ਇਹਦੇ ਵਿੱਚ ਟ੍ਰੈਫਿਕ ਚਲਾਨ ਜਿਹੜੇ ਆਰ ਟੀ ਏ ਦੇ ਵਿੱਚ ਪੈਂਡਿੰਗ ਆ, ਉਹ ਵੀ ਜਿਹੜੇ ਲੋਕੀ ਐਪਲੀਕੇਸ਼ਨ ਦੇ ਕੇ ਕੋਰਟ ਦੇ ਵਿੱਚ ਲਗਵਾ ਸਕਦੇ ਆ। ਉਹਦੇ ਵਿੱਚ ਨੈਸ਼ਨਲ ਲੋਕ ਅਦਾਲਤ ਵਿੱਚ ਕੁਛ ਇਹਦਾ ਜਿਹੜਾ ਟਾਰਗੇਟ ਰੇਂਜ ਜਿਹੜੀ ਘੱਟ ਹੁੰਦੀ ਹੈ ਫਾਈਨ ਦੀ।
ਮਤਲਬ ਥਰਡ ਲੋਕ ਅਦਾਲਤ ਜਿਹੜੀ ਚੌਦਾਂ ਸਤੰਬਰ ਨੂੰ।
ਹਾਂਜੀ ਹਾਂਜੀ ਥਰਡ ਲੋਕ ਅਦਾਲਤ ਲੱਗ ਰਹੀ ਹੈ ਚੌਦਾਂ ਨੌ ਦੋ ਹਜ਼ਾਰ ਚੌਵੀ ਨੂੰ।
ਸਰ, ਹੋਰ ਕੋਈ ਗੱਲ ਜਿਹੜੀ ਇਸ ਲੋਕ ਅਦਾਲਤ ਦੇ ਸੰਬੰਧ ਵਿੱਚ ਆਪਾਂ ਲੋਕਾਂ ਨੂੰ ਐਜ਼ ਲੋਕਾਂ ਨੂੰ ਅਪੀਲ ਕਰ ਸਕਦੇ ਵੀ ਇੱਥੇ ਵੱਧ ਤੋਂ ਵੱਧ ਅਪਰੋਚ ਕਰੋ ਤਾਂ ਕਿ ਜਿਹੜੇ ਤੁਹਾਡੇ ਜਿਹੜੇ ਕੇਸ ਆ ਜਲਦ ਹੋ ਜਾਣ, ਟਾਈਮ ਘੱਟ, ਪੈਸਾ ਘੱਟ?
ਇਹ ਜਨੋਹਾ ਸਾਹਿਬ, ਇੱਕ ਮੈਂ ਵਾਰ ਵਾਰ ਕਹਿੰਦਾ ਹੁੰਦਾ ਵੀ ਜਿਹੜੀ ਸਾਡੀ ਪਰਮਾਨੈਂਟ ਲੋਕ ਅਦਾਲਤ ਲੱਗ ਰਹੀ ਹੈ, ਉਹ ਰੈਗੂਲਰ ਲੱਗਦੀ ਹੈ।
ਜੀ।
ਮੈਂ ਆਮ ਪਬਲਿਕ ਨੂੰ ਇਹ ਅਪੀਲ ਕਰਦਾ ਕਿ ਪਰਮਾਨੈਂਟ ਲੋਕ ਅਦਾਲਤ ਦੇ ਵਿੱਚ ਪਬਲਿਕ ਯੂਟਿਲਿਟੀ ਸਰਵਿਸ ਦੇ ਰਿਗਾਰਡਿੰਗ ਜਿੰਨੇ ਵੀ ਮੈਟਰ ਆ, ਉਹ ਤੁਸੀਂ ਡਾਇਰੈਕਟਲੀ ਲਗਾ ਸਕਦੇ ਹੋ। ਉਹਦੇ ਵਿੱਚ ਲਿਟੀਗੇਸ਼ਨ ਈਜ਼ੀ ਆ ਬਾਕੀ ਅਦਾਲਤਾਂ ਨਾਲੋਂ। ਸਿੰਪਲ ਐਪਲੀਕੇਸ਼ਨ ਬਾਈ ਪੋਸਟ ਵੀ ਭੇਜ ਭੇਜ ਸਕਦੇ ਹੋ ਅਤੇ ਆਪ ਵੀ ਜਾ ਕੇ ਦੇ ਸਕਦੇ ਹੋ। ਉਹਦੇ ਵਿੱਚ ਕੋਈ ਫੀ ਕੋਰਟ ਫੀਸ ਨਹੀਂ ਲੱਗਦੀ ਅਤੇ ਉਹਦੇ ਵਿੱਚ ਵਿਦਇਨ ਸਿਕਸ ਮੰਥਸ ਹੀ ਡਿਸਪੋਜ਼ਲ ਹੋ ਜਾਂਦਾ ਉਹਦੇ ਵਿੱਚ ਕੈਸ ਕੇਸ।
ਸਰ, ਇਹ ਇਹੋ ਜਿਹਾ ਮਾਮਲਾ ਵੀ ਜਿਹਦੇ ਵਿੱਚ ਪੈਸੇ ਰਿਫੰਡ ਕਰਵਾਏ ਜਾਂਦੇ ਆ ਲੋਕੀ ਕਿਸੇ ਦੇ ਵਿੱਚ ਜਾਂ?
ਉਹ ਜੇਕਰ ਕੋਈ ਰਿਕਵਰੀ ਸੂਟ ਹੈ, ਰਿਕਵਰੀ ਸੂਟ ਪੈਂਡਿੰਗ ਕੇਸ ਹੈ ਕਿਸੇ ਅਦਾਲਤ ਵਿੱਚ, ਉਹਦੇ ਵਿੱਚ ਜਦੋਂ ਫੈਸਲਾ ਹੋ ਜਾਂਦਾ ਮਿਊਚੁਅਲ ਅੰਡਰਸਟੈਂਡਿੰਗ ਦੇ ਨਾਲ, ਕੇਸ ਡਿਸਪੋਜ਼ ਹੋ ਜਾਂਦਾ, ਤਾਂ ਜਿਹੜੀ ਕੋਰਟ ਫੀਸ ਲੱਗੀ ਹੁੰਦੀ ਆ ਉਸ ਰਿਕਵਰੀ ਸੂਟ 'ਤੇ, ਉਹ ਰਿਫੰਡ ਹੋ ਜਾਂਦੀ ਹੈ ਪੂਰੀ ਦੀ ਪੂਰੀ ਉਸ ਪਾਰਟੀ ਨੂੰ।
ਜੀ ਜੀ ਸੋ ਦੋਸਤੋ, ਇਹ ਸਨ ਰਾਵਲ ਸਾਹਿਬ ਜੱਜ ਸਾਹਿਬ, ਜਿਨ੍ਹਾਂ ਨੇ ਸੀ ਜੀ ਐਮ ਜਿਹੜੇ ਇਹਨਾਂ ਨੇ ਗੱਲ ਕੀਤੀ ਹੈ, ਲੋਕ ਅਦਾਲਤ ਚੌਦਾਂ ਸਤੰਬਰ ਨੂੰ ਲੱਗ ਰਹੀ ਹੈ, ਉਹਦੇ ਸੰਬੰਧੀ ਇਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਤੇ ਨਾਲ ਦੀ ਨਾਲ ਇਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਵੱਖ-ਵੱਖ ਜਿਹੜੇ ਕੇਸ ਆ ਉਹ ਇਹਨਾਂ ਲੋਕਾਂ ਇਹਨਾਂ ਨਾਲ ਅਪਰੋਚ ਕਰਨ ਤਾਂ ਕਿ ਬਹੁਤ ਜਲਦ ਇਹਨਾਂ ਦਾ ਟਾਈਮ ਵੀ ਬਚਦਾ, ਪੈਸੇ ਵੀ ਬਚਦੇ ਆ ਤੇ ਕੇਸ ਵੀ ਜਿਹੜਾ ਜਲਦੀ ਹੱਲ ਹੁੰਦਾ। ਤੇ ਨਾਲ ਸਭ ਤੋਂ ਵੱਡੀ ਗੱਲ ਇਹਦੀ ਅਹਿਮ ਆ ਵੀ ਇਸ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਜਿਹੜੇ ਹੋਏ ਫੈਸਲੇ ਆ, ਉਹਨਾਂ ਦੀ ਅੱਗੇ ਦਲੀਲ ਅਪੀਲ ਨਹੀਂ ਹੁੰਦੀ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ। ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ ਜੀ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ, ਧੰਨਵਾਦ। Thank you sir, thank you.
Thank you.